ਅੱਜ ਕੀ ਨਾਮ ਤੁਹਾਡਾ?
ਸਰਬਜੀਤ ਕੌਰ ਆ ਜੀ।
ਅੱਜ ਕੀ ਗੱਲ ਹੋਈ ਸੀ?
ਅੱਜ ਤਾਂ ਗੱਲ ਕੋਈ ਨਹੀਂ, ਸੁੱਤੇ ਪਿਆ ਨੂੰ ਮਾਰ ਗਿਆ ਜੀ ਗੋਲੀਆਂ ਉਹਨਾਂ ਦੇ।
ਕੌਣ ਸੀ, ਕੌਣ ਆਇਆ ਸੀ?
ਅੱਕੂ ਸੀਗਾ ਜੀ ਇੱਕ ਤਾਂ, ਇੱਕ ਜੱਸਾ ਸੀਗਾ ਸੰਧੂ ਪੱਤੀ 'ਚ, ਇੱਕ ਦੀਪੂ ਸੀਗਾ ਤੇ ਅਮ, ਸਾਰੇ ਹੋਰ ਹੁਣ ਮੈਨੂੰ ਪਤਾ ਨਹੀਂ ਕਈ ਨੇ ਕਿ ਮੁੰਡੇ ਕਈ ਸੀਗੇ। ਅਮ, ਪਹਿਲਾਂ ਲੋਹੇ ਦਾ ਗੇਟ ਭੰਨਿਆ ਗਾ, ਉਦੋਂ ਬਾਅਦ ਦੂਸਰਾ ਲੱਕੜ ਦਾ ਗੇਟ ਭੰਨਿਆ, ਕੁੰਡੀ ਤੋੜ ਕੇ ਸੁੱਤੇ ਪਏ ਦੇ ਮੁੰਡੇ ਦੇ ਗੋਲੀਆਂ ਮਾਰ ਗਏ। ਨਾਲ ਮੇਰੇ ਦਿਓਰ ਦੇ ਮੁੰਡੇ ਵੀ ਪਏ ਸੀ, ਉਹਨਾਂ ਤੇ ਵੀ ਵੱਜ ਸਕਦੀ ਸੀ ਉਹਨਾਂ ਦੇ, ਪਰ ਵੱਜੀ ਨਹੀਂ ਹੈਗੀ।
ਕਿੰਨੇ ਜ਼ਖਮੀ ਹੋਏ ਨੇ?
ਦੋ ਜ਼ਖਮੀ ਆ ਜੀ। ਜਦੋਂ ਅਸੀਂ ਆਉਂਦੇ ਸੀ ਉਹਨੂੰ ਲਈ ਹਸਪਤਾਲ 'ਚ ਆਉਂਦੇ ਸੀ ਉਹ, ਉਦੋਂ ਫੇਰ ਰਸਤੇ 'ਚ ਫੇਰ ਘੇਰ ਲਿਆ ਕੜੂਨੇ ਗੁਰਦੁਆਰੇ ਕੋਲੇ।
ਸਮਾਂ ਹੋਇਆ ਸੀ, ਕਿਵੇਂ ਕੀ ਗੱਲ ਹੋਈ ਸੀ, ਕੀ ਗੱਲ ਹੋਈ ਸਾਰੀ?
ਗੱਲ ਕੋਈ ਨਹੀਂ ਜੀ, ਟਾਈਮ ਸਾ ਗਿਆਰਾਂ ਕੁ ਦਾ ਹੋਊਗਾ ਜੀ, ਗਿਆਰਾਂ ਬਸ ਸਵਾ ਕੁ ਗਿਆਰਾਂ ਹੋਏ ਹੋਣਗੇ। ਗਿਆਰਾਂ ਵਜੇ ਤਾਂ ਅਸੀਂ ਪਈ ਆਂਗੇ ਤੇ ਉਹ ਪਹਿਲਾਂ ਪੈ ਗਏ ਸੀਗੇ। ਮੈਂ ਉਹ ਪਈਏ ਬੈਠੀ ਤੇ ਅਸੀਂ ਸਾਨੂੰ ਦਿਨੇ ਵੀ ਇਹਨਾਂ ਨੇ ਜੀ ਕਿਸੇ ਨੂੰ ਸੁਨੇਹਾ ਲਾਇਆ ਸੀ ਵੀ ਅਸੀਂ ਰਾਤ ਨੂੰ ਆਵਾਂਗੇ ਅੱਜ, ਇਸ ਕਰਕੇ ਵੀ ਅਸੀਂ ਬੈਠੇ ਸੀਗੇ।
ਇਹ ਕਿੰਨੇ ਬੰਦੇ ਆਏ ਸੀ, ਕੀ ਕੁਛ ਇਹਨਾਂ ਕੋਲ, ਕਾਹਦੇ ਤੇ ਆਏ?
ਬੰਦੇ ਪਿਸਤੌਲ ਤੇ ਜੀ, ਸਾਨੂੰ ਹੁਣ ਪਤਾ ਨਹੀਂ ਤਾਂ ਬਾਹਰਲਾ ਹੀ ਪਈ ਤੀ। ਪਹਿਲਾਂ ਬਾਹਰਲਾ ਗੇਟ ਭੰਨਿਆ ਲੋਹੇ ਦਾ, ਅੰਦਰ ਅੰਦਰਲਾ ਮੁੰਡੇ ਦਾ ਗੇਟ ਭੰਨਿਆ। ਜਿਵੇਂ ਉਹਨਾਂ ਨੂੰ ਪਤਾ ਹੁੰਦਾ ਵੀ ਇਸ ਘਰੀ ਕਮਰੇ 'ਚ ਪਿਆ, ਸਿੱਧੀਆਂ ਆ ਕੇ ਗੋਲੀਆਂ ਮਾਰੀਆਂ ਨੇ। ਸਭ ਤੋਂ ਬਾਅਦ 'ਚ ਜਵਾਕਾਂ ਨੇ ਠਾਇਆ ਜਿਹੜੇ ਕੋਲੇ ਪਏ ਸੀ ਮੇਰੇ ਦਿਓਰ ਦੇ।
ਕਿੰਨੀਆਂ ਗੋਲੀਆਂ ਚੱਲੀਆਂ ਹੈ?
ਗੋਲੀਆਂ ਤਿੰਨ ਨੇ, ਪਤਾ ਨਹੀਂ ਚਾਰ ਨੇ ਜੀ।
ਕਿੰਨੇ ਬੰਦੇ ਜੇ ਗੋਲੀਆਂ ਵੱਜੀਆਂ?
ਗੋਲੀਆਂ ਦੋ ਤੇ ਵੱਜੀਆਂ ਨੇ ਜੀ, ਇੱਕ ਮੇਰੇ ਦਿਓਰ ਦੇ ਆ ਜੀ।
ਕਿਵੇਂ ਹਾਲਾਤ? ਕਿਵੇਂ ਹਾਲਾਤ ਉਹਨਾਂ ਦੇ?
ਮੁੰਡਾ ਤਾਂ ਮੇਰਾ ਬਹੁਤ ਸੀਰੀਅਸ ਆ ਜੀ, ਬਠਿੰਡੇ ਲੈ ਗਏ। ਦਿਓਰ ਦੇ ਮੇਰੇ ਦੇ ਹੱਥ ਤੇ ਵੱਜੀ ਆ ਗਈ।
ਇਹ ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਰੰਜਿਸ਼ ਕੀ ਪਤਾ ਸਰ ਮੈਨੂੰ ਤਾਂ। ਪਹਿਲਾਂ ਬਾਈ ਤਰੀਕ ਨੂੰ ਮੇਰੀ ਐਪਲੀਕੇਸ਼ਨ ਦਿੱਤੀ ਹੋਈ ਸੀ, ਉਸ ਤੋਂ ਬਾਅਦ ਛੱਬੀ ਦਿੱਤੀ ਹੈਗੀ ਮੈਂ। ਮੇਰਾ ਕੋਈ ਕਾਰਵਾਈ ਨਹੀਂ ਕਰੀ ਹੈਗੀ ਇਹਨਾਂ ਨੇ। ਉਹਨਾਂ ਨੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਵੀ ਮੇਰੇ ਪੁੱਤ ਨੂੰ ਧਮਕੀਆਂ ਦਿੰਦੇ ਨੇ ਮਾਰਨ ਦੀਆਂ ਜੀ। ਉਹ ਕਹਿੰਦੇ ਨੇਗੇ ਵੀ ਕੋਈ ਗੱਲ ਨਹੀਂ, ਵੀ ਜੇ ਮਾਰਤਾ ਅਸੀਂ ਕਤਲ ਕੇਸ ਪਾ ਦਾਂਗੇ। ਜਦੋਂ ਮੈਂ ਰਿਪੋਰਟ ਲਿਖਾਉਣ ਆਈ ਸੀ ਦੂਸਰੇ ਦਿਨ।
ਮੁੰਡਾ ਕੀ ਕਰਦਾ ਤੁਹਾਡਾ?
ਹਾਂਜੀ?
ਮੁੰਡਾ ਕੀ ਕਰਦਾ ਤੁਹਾਡਾ?
ਮੁੰਡਾ ਮੇਰਾ ਮੱਝ ਸਾਂਭਦਾ ਸੀ ਘਰੇ ਜੀ। ਹੁਣ ਤਾਂ ਛੇ ਮਹੀਨੇ ਹੋ ਗਏ ਜਾਂਦਾ ਨਹੀਂ ਕਿਤੇ ਵੀ। ਪਹਿਲਾਂ ਜਾਂਦਾ ਸੀ ਮੰਡੀਰ ਨਾਲ, ਉਦੋਂ ਅਸੀਂ ਬਹੁਤ ਘੂਰਦੇ ਸੀ ਵੀ ਪੁੱਤ ਲੜਾਈਆਂ 'ਚ ਕੋਈ ਫਾਇਦਾ ਨਹੀਂ, ਤੇ ਉਹ ਹੁਣ ਕਿਤੇ ਜਾਂਦਾ ਨਹੀਂ ਤੀ ਹੈਗਾ। ਹੁਣ ਤਾਂ ਅੰਦਰ ਸੁੱਤੇ ਪਏ ਨੂੰ ਮਾਰ ਕੇ ਗਏ ਨੇ ਜੀ ਉਹ। ਵੀ ਮੈਂ ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਹੈਗਾ।
ਘਰ ਦੀ ਘਰ ਦੀ ਤੋੜ ਭੰਨ ਕਿੰਨੀ ਕੁ ਕੀਤੀ ਹੈਗੀ ਹੈ?
ਘਰ ਦੀ ਤਾਂ ਜੀ ਉਹ ਤਾਂ ਕਈ ਦਿਨ ਹੋ ਗਏ, ਛੱਬੀ ਤਰੀਕ ਦੀ ਕਰੀ ਹੋਈ ਆ, ਨਾ ਕੋਈ ਉਹਦੀ ਕੋਈ ਕਿਸੇ ਨੇ ਕਾਰਵਾਈ ਕੀਤੀ ਆ ਜੀ। ਉਹਦੀਆਂ ਐਪਲੀਕੇਸ਼ਨ ਦਿੱਤੀਆਂ ਨੇਗੀਆਂ, ਐਸ ਐਚ ਪੀ ਸਾਹਿਬ ਜੀ ਕੋਲ ਵੀ ਗਈਆਂ ਹੋਈਆਂ ਨੇ ਜੀ। ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ ਹੈਗੀ ਸਾਡੀ। ਉਸ ਦਿਨ ਕੋਈ ਹੈ ਨਹੀਂ ਤੀ, ਮੇਰਾ ਜਿੰਦਾ ਭੰਨ ਕੇ ਅੰਦਰ ਵੜੇ ਨੇਗੇ, ਸਾਰੀ ਭੰਨ ਤੋੜ ਕਰੀ ਆ, ਮੇਰੇ ਟੂਮਾਂ ਲੈ ਗਏ ਚੱਕ ਕੇ, ਪੈਸੇ ਲੈ ਗਏ ਚੱਕ ਕੇ।
ਕੀ ਮੁਲਾਜ਼ਮ ਨੇ ਜੀ?
ਮੈਂ ਵੀ ਮੁਲਾਜ਼ਮ ਆ ਜੀ। ਮੇਰੀ ਮੁਲਾਜ਼ਮ ਹੋਣ ਦੇ ਵੀ ਬਾਵਜੂਦ ਕਿਸੇ ਨੇ ਕੋਈ ਕਾਰਵਾਈ ਕੀਤੀ ਨਹੀਂ ਗਈ।
ਤੁਸੀਂ ਕਿੱਥੇ ਮੁਲਾਜ਼ਮ?
ਮੈਂ ਹੋਮਗਾਰਡ ਚ ਆ ਜੀ। ਮੇਰੇ ਘਰ ਵਾਲੇ ਦੀ ਡਿਊਟੀ ਮਿਲੀ ਹੋਈ ਆ ਗਈ। ਮੇਰੇ ਘਰ ਵਾਲਾ ਵੀ ਡੈਥ ਕੇਸ 'ਚ ਆ ਗਈ, ਮਤਲਬ ਮਿਲੀ ਆ ਮੈਨੂੰ।
ਕਿੱਥੇ ਤੈਨਾਤ?
ਉਹ ਹਰਿਆਣੇ ਸੀਗੇ ਡਿਊਟੀ 'ਚ, ਅਟੈਕ ਹੋ ਗਿਆ ਸੀ ਉਹਨਾਂ ਨੂੰ।
ਤੁਸੀਂ ਕਿੱਥੇ ਤੈਨਾਤ ਹੋ?
ਮੈਂ ਜੀ ਬੱਸ ਸਟੈਂਡ ਚੌਂਕੀ 'ਚ ਡਿਊਟੀ ਕਰ ਰਹੀ ਹਾਂ ਇਸ ਟਾਈਮ।
ਮੈਂ ਜੀ ਬਹੁਤ ਇਹਨਾਂ ਨੂੰ ਕਿਹਾ ਸੀ ਸਾਰੇ ਨੂੰ ਵੀ, ਚੌਂਕੀ ਵਾਲਿਆਂ ਨੂੰ ਵੀ ਕਿਹਾ ਸੀ ਵੀ ਮੇਰੇ ਪੁੱਤ ਨੂੰ ਖਤਰਾ ਹੈਗਾ ਜੀ, ਉਹ ਗੋਲੀਆਂ ਦੀਆਂ ਧਮਕੀਆਂ ਦਿੰਦੇ ਨੇਗੇ। ਇਹਨਾਂ ਨੇ ਕਿਸੇ ਨੇ ਨਹੀਂ ਜੀ ਮੇਰੀ ਗੱਲ ਕੋਈ ਵੀ ਸੁਣੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਨਹੀਂ ਮੈਂ ਮਰ ਜੂੰਗੀ ਸਿਰ ਚੜ੍ਹ ਕੇ ਸਾਰਿਆਂ ਦੇ।
ਕਿੰਨੇ ਬੱਚੇ ਹੈਗੇ ਤੁਹਾਡੇ?
ਮੇਰਾ ਇੱਕੋ ਹੀ ਬੱਚਾ ਜੀ, ਇੱਕ ਕੁੜੀ ਵਿਆਹੀ ਵੀ ਆ ਜੀ।
ਉਹਦੇ ਕੀ ਹਾਲਾਤ ਆ ਬੱਚੇ ਦੇ ਹੁਣ?
ਹਾਂਜੀ।
ਜਿਹੜਾ ਰੈਫਰ ਕੀਤਾ ਉਹਦੇ ਕੀ ਹਾਲਾਤ ਨੇ?
ਬਹੁਤ ਸੀਰੀਅਸ ਆ ਜੀ ਉਹ ਤਾਂ।
ਕਿੱਥੇ ਵੱਜੀ ਗੋਲੀ?
ਬਠਿੰਡੇ ਕਰਿਆ ਜੀ, ਪਟਿਆਲੇ ਭੇਜ ਤੇ ਪਤਾ ਨਹੀਂ ਬਠਿੰਡੇ ਭੇਜੇ ਨੇ ਜੀ।
ਤਿੰਨ ਗੋਲੀਆਂ ਵੱਜੀ, ਪਟਿਆਲਾ ਭੇਜ।
ਗੋਲੀ ਕਿੱਥੇ ਵੱਜੀ ਹੈ?
ਗੋਲੀ ਇੱਕ ਤਾਂ ਇੱਥੇ ਆ ਜੀ, ਇੱਕ ਤਾਂ ਇੱਥੇ ਆ ਗਈ, ਇੱਕ ਮੂੰਹ ਵਿੱਚ ਦੀ ਲੰਘੀ ਆ, ਪਤਾ ਨਹੀਂ ਇੱਕ ਹੁਣ ਪਤਾ ਹੀ ਨਹੀਂ ਜੀ ਸਾਨੂੰ ਤਾਂ ਜਿੱਤ ਕਿੱਥੇ ਕਿੱਥੇ ਵੱਜੀਆਂ ਨੇ ਜੀ।
ਬੱਖੀ 'ਚ ਮਾਰੇ ਗਏ।
ਹਾਂ, ਤੁਹਾਡਾ ਕੀ ਕੀ ਗੱਲ ਹੋਈ ਤੁਹਾਡੇ ਜਿਹੜੇ ਗੁਆਂਢ ਚ ਰਹਿੰਦੇ ਹੋ?
ਤਾਰਾ ਸਿੰਘ ਹੈ ਜੀ। ਗੁਆਂਢ 'ਚ ਹੀ ਆ, ਬੱਚੇ ਪਏ ਸੀਗੇ ਕਮਰੇ ਦੇ ਵਿੱਚ। ਪਹਿਲਾਂ ਬਾਹਰਲਾ ਗੇਟ ਭੰਨਿਆ, ਫਿਰ ਅੰਦਰਲਾ ਗੇਟ ਭੰਨਿਆ ਜੀ ਕਮਰੇ ਦਾ।
ਹੈਂ।
ਬ- ਸੁੱਤੇ ਪਏ ਦੇ ਵਿੱਚ ਗੋਲੀਆਂ ਮਾਰੀਆਂ ਜੀ।
ਉਹੀ ਲੋਹੜੀ ਦਾ ਬਣਾਈ ਜਾਂਦੇ ਨੇ
ਕਿੰਨੇ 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 ਬੰਦੇ ਜ਼ਖਮੀ ਹੋਏ?
ਬੰਦੇ ਦੋ ਜ਼ਖਮੀ ਹੈ।
ਦੋ ਜ਼ਖਮੀ। ਕਿੰਨੀ ਗੋਲੀ ਵੱਜੀ ਹੈ?
ਇੱਕ ਦੇ ਤਿੰਨ ਗੋਲੀਆਂ ਕਹਿੰਦੇ ਜੀ, ਇੱਕ ਦੇ ਹੱਥ 'ਚ ਵੱਜੀਆਂ ਦੋ ਗੋਲੀਆਂ,
ਇੱਕ ਲੱਤ 'ਚ ਮਗਰੋਂ ਲੱਤ ਭੰਨ ਕੇ ਗਏ ਨੇ ਹੁਣ ਮਗਰੋਂ ਉੱਥੇ ਗੋਲੀ
ਇੱਕ ਲੱਤ 'ਚ ਵੱਜੀ ਆ।
ਤੇ ਕਿੰਨੀ ਉਮਰ ਦੇ ਬੰਦੇ ਨੇ ਇਹ?
ਲੱਤਾਂ 'ਚ ਮਾਰੀਆਂ ਨੇਗੀਆਂ, ਦਾਅ ਮਾਰੇ ਨੇ, ਮੱਖਣ ਦੇ ਵੱਜੀ ਇੱਕ ਗੋਲੀ।
ਮੁੰਡਾ ਤਾਂ ਹੈਗਾ ਜੀ ਬਾਈ ਤੇਈ ਸਾਲ ਦਾ ਉਮਰ, ਇੱਕ ਹੈਗਾ ਚਾਲੀ ਪੰਤਾਲੀ ਸਾਲ ਦਾ।
ਉਹਨਾਂ ਨੇ ਬਾਹਰ ਵੀ ਭੰਨ ਤੋੜ ਕੀਤੀ ਘਰ ਦੇ ਬਾਹਰ?
ਪਹਿਲਾਂ ਬਾਹਰ ਤਾਂ ਤੋੜ ਕਰੀ ਸੀਗੀ,
ਅੱਜ
ਅੱਜ ਕੋ ਕਰੀ ਭੰਨ ਤੋੜ।
ਕੁਝ ਪਤਾ ਲੱਗਿਆ ਕਿੰਨੇ ਬੰਦੇ ਆਏ ਸੀ?
ਬੰਦੇ ਚਾਰ ਤੋਂ ਪੰਜ ਤੱਕ ਕਹਿੰਦੇ ਨੇ ਜੀ।
ਚਾਰ ਤੋਂ ਪੰਜ।
ਕਿੰਨੇ ਫਾਇਰਿੰਗ ਕਿੰਨੇ ਹੋਈ ਸੀ, ਕੋਈ ਪਤਾ ਲੱਗਾ?
ਫਾਇਰਿੰਗ ਤਾਂ ਤਿੰਨ ਗੋਲੀਆਂ ਤਾਂ ਬੱਖੀਆਂ 'ਚ ਵੱਜੀਆਂ ਕਹਿੰਦੇ ਮੁੰਡੇ ਦੇ। ਤੇ ਕਿਹੜਾ ਮੁੰਡਾ ਲਿਆ, ਉਹਨੂੰ ਚੱਕ ਕੇ ਲਿਆ ਰਿਹਾ ਸੀ ਹਸਪਤਾਲ, ਉਹਦੇ ਗੋਲੀਆਂ ਵੱਜੀਆਂ ਨੇ ਦੋ ਹੱਥ ਦੇ ਵਿੱਚ।
ਕੀ ਹਾਲਾਤ ਨੇ ਉਹਨਾਂ ਦੇ?
ਹਾਲਾਤ ਆ ਮੁੰਡਾ ਦਾ ਜੀ ਬਠ- ਬਠਿੰਡੇ ਭੇਜਤਾ, ਸੀਰੀਅਸ ਹੈ, ਕਹਿ ਨਹੀਂ ਸਕਦੇ ਕੋਈ।
ਦਰਸ਼ਕ, ਅਹ, ਗੋਲੀ ਚੱਲਣ ਦੀ ਗੱਲ ਅਹ, ਸਾਹਮਣੇ ਆਈ ਹੈ, ਕਿੰਨੇ ਪੇਸ਼ੈਂਟ ਆਏ, ਕੀ ਹਾਲਾਤ ਨੇ ਉਹਨਾਂ ਦੇ, ਕਿੱਥੋਂ ਨੇ?
ਹਾਂਜੀ, ਸਾਡੇ ਕੋਲ ਤਿੰਨ ਮਰੀਜ਼ ਆਏ ਸੀ, ਜਦੋਂ ਕਿ ਜਦੋਂ ਕਿ ਮਤਲਬ ਕਿਹਾ ਇਹ ਗਿਆ ਕਿ ਸ਼ਾਇਦ ਉਹਨਾਂ ਦੇ ਮਤਲਬ ਗੋਲੀਆਂ ਵੱਜੀਆਂ ਹੋਈਆਂ ਨੇਗੀਆਂ, ਅਤੇ ਉਹਨਾਂ ਵਿੱਚੋਂ ਇੱਕ ਅਰਵਿੰਦ ਕੁਮਾਰ, ਇੱਕ ਆਕਾਸ਼ਦੀਪ ਅਤੇ ਇੱਕ ਮੱਖਣ ਸਿੰਘ ਕਰਕੇ ਤਿੰਨ ਮਰੀਜ਼ ਸਾਡੇ ਕੋਲ ਆਏ ਸੀ। ਅਰਵਿੰਦ ਕੁਮਾਰ ਅਤੇ ਆਕਾਸ਼ਦੀਪ ਦੀ ਹਾਲਤ ਥੋੜ੍ਹੀ ਜਿਹੀ ਨਾਜ਼ੁਕ ਸੀ। ਉਹਨਾਂ ਨੂੰ ਅਸੀਂ ਇਨੀਸ਼ੀਅਲ ਟਰੀਟਮੈਂਟ ਕਰਕੇ ਉਹਨਾਂ ਦਾ ਬਣਦੀ ਕਾਰਵਾਈ ਕਰਕੇ ਉਹਨਾਂ ਨੂੰ ਰੈਫਰ ਕੀਤਾ, ਅਤੇ ਮੱਖਣ ਸਿੰਘ ਦੇ ਥੋੜ੍ਹੇ ਘੱਟ ਇੰਜਰੀਜ਼ ਨੇਗੀਆਂ ਅਤੇ ਉਹ ਇੱਥੇ ਹੀ ਅਸੀਂ ਦਾਖਲ ਕੀਤਾ ਆਪਣੇ ਕੋਲ।
ਉਹਨਾਂ ਦੇ ਕੀ ਹਾਲਾਤ ਨੇ ਸਰ?
ਉਹ ਠੀਕ ਹੈ।
ਸਰ, ਜਦੋਂ ਤੁਸੀਂ ਗੋਲੀ ਦੀ ਗੱਲ ਕਰ ਰਹੇ ਹੋ, ਕਿੱਥੇ ਗੋਲੀ ਲੱਗੀ ਉਹਨਾਂ ਦੇ, ਕਿਹੜੇ ਕਿਹੜੇ ਪਾਰਟ?
ਇੱਕ ਦੇ ਤਾਂ ਜੋ ਅਰਵਿੰਦ ਕੁਮਾਰ ਹੈ, ਉਹਦੇ ਬੈਕ ਸਾਈਡ ਤੋਂ ਵੱਜੀ ਲੱਗਦੀ ਹੈ, ਅਤੇ ਜਿਹੜਾ ਆਕਾਸ਼ਦੀਪ ਸੀ ਉਹਦੇ ਛਾਤੀ ਦੇ ਵਿੱਚ ਅੱਗੇ ਤੋਂ ਗੋਲੀ ਵੱਜੀ ਹੋਈ ਹੈ ਅਤੇ ਦੋ ਪੈਰਾਂ ਵਿੱਚ ਵੀ ਲੱਗਦੀਆਂ ਨੇ।
ਸਰ, ਉਹਨਾਂ ਦੇ ਹਾਲਾਤ ਠੀਕ ਹੈ ਜਾਂ ਸੀਰੀਅਸ ਨੇ?
ਨਹੀਂ, ਦੋਨਾਂ ਦੀ ਹਾਲਤ ਹਾਲਤ ਨਾਜ਼ੁਕ ਹੈ ਅਤੇ ਉਹਨਾਂ ਨੂੰ ਅਸੀਂ ਏਮਸ ਬਠਿੰਡੇ ਰੈਫਰ ਕੀਤਾ।
ਕੁਛ ਘਟਨਾ ਦਾ ਪਤਾ ਲੱਗਿਆ ਕੋਈ?
ਨਹੀਂ, ਇਸ ਬਾਰੇ ਤਾਂ ਹੁਣੇ ਤੁਹਾਡੇ ਪੁਲਿਸ ਵਾਲਿਆਂ ਮੁਲਾਜ਼ਮਾਂ ਨਾਲ ਗੱਲ ਹੋਈ ਸੀ। ਉਹ ਕਹਿ ਰਹੇ ਨੇ ਕਿ ਸ਼ਾਇਦ ਇੱਕੋ ਹੀ ਮਤਲਬ ਪਾਰਟੀ ਨੇ ਇਹਨਾਂ 'ਤੇ ਹਮਲਾ ਕੀਤਾ। ਇੱਕ ਜ ਦੀ ਜੋ ਘਟਨਾ ਦੀ ਜਗ੍ਹਾ ਹੈਗੀ ਹੈ, ਉਹ ਸ਼ਿਵ ਵਾਟਿਕਾ ਦੇ ਸਾਹਮਣੇ ਦੱਸ ਰਹੇ ਨੇ, ਇੱਕ ਸੰਧੂਪਤੀ ਵੀ ਦੱਸ ਰਹੇ ਨੇ।